ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨੀਲੀ ਦੀ ਮੱਝ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਸੂਈ ਆ, ਇੱਕ ਗੱਭਣ ਆ ਤੇ ਇੱਕ ਆ ਤੋਕੜ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਸੋਹਣੇ ਰੰਗ ਰੂਪ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ।
ਹਾਂਜੀ, ਨਾਮ ਮੇਰਾ ਬਗੀਚਾ ਸਿੰਘ ਜੀ ਭਾਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ ਨੌ ਜੀ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਭਾਜੀ, ਵੇਖਿਆ, ਬੜਾ ਜ਼ਿਆਦਾ ਫੋਨ ਆਇਆ ਹੈ। ਮਾਲ ਦੀ ਉਦਾਂ ਵੀ ਹੁਣ ਭਾਜੀ ਹਰਪ੍ਰੀਤ ਖਿੱਚ ਬੜੀ ਹੋ ਗਈ, ਲੱਭਦਾ ਬਹੁਤ ਘੱਟ ਜੀ।
ਨੀਲੀ ਠੀਕ ਹੈ। ਨੀਲੀ ਦੀ ਮੱਝ ਹਰ ਵੀਡੀਓ 'ਚ ਪਾਉਣੀ ਪਾਉਣੀ ਆ ਅੱਗੇ।
ਹਰ ਵੀਡੀਓ 'ਚ ਪੈਣੀ ਪੈਣੀ ਪੱਕੀ।
ਠੀਕ ਹੈ, ਠੀਕ ਹੈ।
ਜੋੜਾ ਵੇਖ ਗਿਆ ਤੁਹਾਡੇ ਆਉਂਦਿਆਂ ਨੂੰ, ਇੱਕ ਹੋਰ ਹੀ ਨੀਲੀ ਦੀ ਮੈਂ ਸੀ ਗੱਭਣ ਸੀ, ਇੱਕ ਉਹ ਸੀ ਤੇ ਇੱਕ ਨਾਲ ਉਹਦੇ ਵੈੜ ਸੀ, ਉਹ ਜੋੜਾ ਚਲ ਗਿਆ ਸੀ ਨੌ ਵਜੇ।
ਹਾਂਜੀ ਹਾਂਜੀ ਹਾਂਜੀ।
ਆ ਵੀ ਹੁਣੇ ਅਜੇ ਡੇਢ ਕੁ ਘੰਟਾ ਹੋਇਆ ਲਿਆਂਦੀ ਮੈਂ।
ਬਾਕੀ ਇਹ ਆ ਕਿ ਇੱਧਰ ਬਾਰਡਰ ਏਰੀਆ ਆ ਜਾਂਦਾ, ਇੱਧਰ ਨੀਲੀ ਦੀਆਂ ਮੱਝਾਂ ਫਿਰ ਥੋੜ੍ਹੀਆਂ ਵੱਧ ਨਿਕਲਦੀਆਂ ਵਾ।
ਲੱਭ ਜਾਂਦੀਆਂ ਭਾਜੀ, ਸੱਚੀ ਗੱਲ ਆ, ਤੁਹਾਨੂੰ ਪਤਾ ਫਿਰ ਫਿਰੀਦਾ ਬੜਾ ਜੇ।
ਹਾਂਜੀ ਹਾਂਜੀ।
ਮੰਨ ਲਓ ਵੀ ਜਿਉਂ ਸਵੇਰ ਤੋਂ ਛੇ ਵਜੇ ਚਾਹ ਪੀ ਕੇ ਨਿਕਲੀਦਾ ਹੈ, ਤੇ ਇਸ ਤਰ੍ਹਾਂ ਆਪਣੇ ਭੈਣ ਭਰਾ ਬਾਹਰ ਹੈਗੇ ਆ, ਉਹ ਫੋਨ ਫਾਨ ਕਰ ਦਿੰਦੇ ਆ, ਫਿਰ ਲੱਭ ਜਾਂਦਾ ਡੰਗਰ।
ਠੀਕ ਆ, ਠੀਕ ਆ। ਇੱਧਰ ਇਹ ਆ ਕਿ ਲੋਕਾਂ ਕੋ ਪੁਰਾਣੇ ਰਵਾ, ਨੀਲੀ ਦਾ ਹੀ ਰਵਾ ਤੁਰਿਆ ਆਉਂਦਿਆ ਵਾ ਸਾਰਾ, ਹਨਾ?
ਨੀਲੀ ਰਾਵੀ ਦਾ ਰਵਾ, ਹਾਂਜੀ ਵਾਧੂ ਰਵਾ ਹੈਗਾ ਭਾਜੀ ਇੱਧਰ ਹਰਪ੍ਰੀਤ, ਰਾਵੀ ਦਰਿਆ ਦੇ ਨਾਲ ਨਾਲ ਤੁਹਾਨੂੰ ਪਤਾ ਸਾਰੇ ਨੀਲੀ ਇੱਧਰ।
ਹਾਂਜੀ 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 ਹਾਂਜੀ। ਠੀਕ ਆ।
ਹਾਂ,
ਤੇ ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ ਫਿਰ।
ਪਹਿਲਾਂ ਇਹੋ ਵਿਖਾ ਦੋ, ਨੀਲੀ ਦੀ ਦਿਖਾ ਦੋ। ਮਗਰ ਵੀ ਕੱਟੀ ਜੇ ਹਰਪ੍ਰੀਤ ਭਾਜੀ ਇਹਦੇ, ਕੱਟੀ ਵੀ ਨੀਲੀ ਦੀ ਜੇ, ਉਹ ਜੇ ਕੱਟੀ ਵੀ ਮਗਰ।
ਕੱਟੀ ਵੀ ਨੀਲੀ ਦੀ ਜੀ? ਠੀਕ ਆ।
ਹਾਂਜੀ
ਚਲੋ ਕੱਟੀ ਤੇ ਮਿਕਸ ਜੀ ਆ ਜਿਹੜੀ, ਤੇ ਆਹ ਕੱਟੀ ਜੇ ਆਪਣੀ ਸਮਝਣਾ ਕੋਈ ਵੇਖ ਲੇ,
ਹਾਂਜੀ, ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਆ ਤੁਹਾਡੇ ਸਾਹਮਣੇ ਹੀ ਜੇ।
ਹਾਂਜੀ, ਬਾਕੀ ਧੁੰਨ ਵੇਖੋ ਕੱਟੀ ਨੂੰ ਕਿੱਡਾ ਲੰਮਾ ਜੇ ਥੱਲੇ, ਲਬੋਚੜ ਜੇ ਕੱਟੀ ਨੂੰ।
ਬਾਕੀ ਹੈ ਨਿਸ਼ਾਨੀਆਂ ਇਹਦੀਆਂ ਵੀ ਨੀਲੀ ਦੀਆਂ ਹੀ ਆ।
ਆਹ ਵੇਖੋ ਲਬੋਚੜ ਕਿੱਡਾ ਧੁੰਨ ਥੱਲੇ ਜੇ।
ਠੀਕ ਆ।
ਹੂੰ, ਕੱਟੀ ਬਹੁਤ ਚੰਗੀ, ਅੱਖਾਂ ਵੀ ਬਿੱਲੀਆਂ।
ਪਿਛਲੇ ਪੈਰ ਵੀ ਚਿੱਟੇ ਆ, ਉਤਰਾ ਮੱਥਾ ਵੀ, ਅੱਖਾਂ ਬਿੱਲੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ
ਇਹਦੇ ਵਿੱਚ ਇਹਦੇ ਦੁੱਧ ਹਰਪ੍ਰੀਤ ਭਾਜੀ ਪੱਕਾ ਲੀਟਰ ਵਾਲਾ ਦਸ ਕਿਲੋ ਜੀ ਇਹਦੇ ਪੱਕਾ, ਉਹਨਾਂ ਦੇ ਘਰ ਦਾ ਦੁੱਧ ਜੇ, ਕਿਉਂਕਿ ਮੈਂ ਤੇ ਸਵੇਰੇ ਹੀ ਚੋ ਕੇ ਲਿਆਂਦੀ ਆ, ਨੌ ਵਜੇ ਮੇਰੇ ਕੋਲ ਮੈਂ ਆਈ ਜੇ, ਤੇ ਰਾਤੀ ਮੈਂ ਡਕਾਤੀ, ਮੈਂ ਮੇਰੇ ਜਾਂਦੇ ਨੂੰ ਚੋਲੀ ਸੀ।
ਹੈਗਾ? ਪੱਕਾ ਦੁੱਧ? ਅੱਛਾ, ਠੀਕ ਆ, ਠੀਕ ਆ,
ਸਵੇਰੇ ਆਪਾਂ ਮੰਨ ਲਓ ਚੋ ਕੇ ਤੇ ਫੇਰ ਹੀ ਲਿਆਂਦੀ ਜੇ, ਮੰਨ ਲਓ ਸਾਢੇ ਕੁ ਛੇ ਵਜੇ ਦੀ ਇਹਦੀ ਚਵਾਈ ਜੇ, ਤੇ ਪੰਜ ਸਵਾ ਪੰਜ ਕਿਲੋ ਦੁੱਧ ਸੀ ਸਵੇਰੇ।
ਠੀਕ ਆ। ਅੱਛਾ
ਦਸ ਕਿਲੋ ਵੀਰ ਘਰ ਵਾਲਿਆਂ ਮੈਨੂੰ ਕਿਹਾ ਵੀ ਲੀਟਰ ਵਾਲਾ ਠੰਡਾ ਕਰਕੇ ਹੈਗਾ, ਠੀਕ ਆ।
ਅੱਛਾ।
ਤੇ ਬਾਕੀ ਚੋਣ ਚਵਾ ਇੰਨਾ ਜ਼ਿਆਦਾ ਹਰਪ੍ਰੀਤ ਭਾਈ ਵੀ ਹੱਦੋਂ ਵੱਧ ਜੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੇ ਇਹ ਆ ਵੀ ਸੇਵਾ ਵੀਰ ਹੋਣਾ ਮੈਨੂੰ ਦੱਸਿਆ ਵੀ ਵੰਡ ਵੁੰਡ ਅਸੀਂ ਹਿਸਾਬ ਦਾ ਪਾਉਂਦੇ, ਕੋਈ ਵੀਰ ਕਰੂਗਾ ਤੇ ਦੁੱਧ ਕਹਿੰਦਾ ਤੇਰਾਂ ਚੌਦਾਂ ਕਿਲੋ ਮਹੀਂ ਦਿੰਦੀ ਰਹੀ।
ਬਾਕੀ ਉਤਰਾ ਇਹ ਹੈ ਕਿ ਕੱਦ ਕਾਠ ਵੱਡੀਆਂ ਮੱਝਾਂ ਪੂਰੀਆਂ, ਕੱਦ ਕਾਠ ਪੱਖੋਂ ਜਿਹੜੀਆਂ ਵੱਡੀਆਂ ਮੱਝਾਂ 'ਚ ਹੀ ਆਉਂਦੀ ਆ।
ਬੜਾ ਜ਼ਿਆਦਾ ਹਰਪ੍ਰੀਤ ਭਾਜੀ ਕੱਦ ਕਾਠ ਆ, ਬਹੁਤ ਜ਼ਿਆਦਾ ਕੱਦ ਕਾਠ ਆ, ਪੂਰੀ ਵੱਡੀ ਆ ਝੋਟੀ, ਕੋਈ ਕਮੀ ਨਹੀਂ ਹੈਗੀ ਇਹਦੇ 'ਚ। ਕੱਦ ਕਾਠ ਤੇ ਕੁੜੀ ਜੀ ਪੂਰੀ ਵੱਡੀ ਆ ਤੇ ਝੋਟੀ, ਤਾਜੀ ਝੋਟੀ ਲੱਖੋਂ ਬਾਹਰ ਆ ਹਰਪ੍ਰੀਤ ਭਾਜੀ।
ਪੂਰੀ ਭਾਰੀ ਮੱਝ ਆ ਜਿਹੜੀ। ਠੀਕ ਆ,
ਜੇ ਨਾੜੂ ਦੇ ਬੱਚਾ ਹੋਵੇ ਨਾ ਇਹਦਾ ਤੇ ਲੱਖੋਂ ਬਾਹਰ ਜੀ।
ਠੀਕ ਆ।
ਹਾਂਜੀ, ਵੇਖ ਲਓ ਤੁਸੀਂ ਆਪ ਹੀ ਸਿਆਣੇ, ਕਿੱਡੀ ਵੱਡੀ ਆ ਝੋਟੀ। ਤੇ ਥਣ ਭਾਂਡਾ ਹਰਪ੍ਰੀਤ ਭਾਈ ਸ਼ਾਮਾਂ ਨੂੰ ਵੇਖਿਓ ਕਿਤੇ, ਬਹੁਤ ਜ਼ਿਆਦੀ ਬਣਦੀ ਥੱਲੇ ਚੱਡਾ ਬਣਾਉਂਦੀ।
ਹਾਂਜੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੇਖ ਲਓ, ਜੇ ਤੇ ਮੰਨ ਲਓ ਹੁੰਦੀ ਝੋਟੀ ਨਾੜੂ ਤੇ ਬੱਚਾ, ਇਹ ਤੇ ਡੇਢ ਦੀ ਝੋਟੀ ਹੈਗੀ।
ਹਾਂਜੀ। ਹਾਂਜੀ।
ਹੁਣ ਮੁੱਲ ਇਹਦਾ ਆਪਾਂ ਕਰਨਾ ਜਾਇਜ਼ ਜਿਹਾ ਹੀ।
ਕਿੰਨਾ?
ਮੁੱਲ ਹਰਪ੍ਰੀਤ ਭਾਜੀ ਇਹਦਾ ਅੱਸੀ ਹਜ਼ਾਰ ਜੀ, ਸਤੱਤਰ ਦੀ ਦੇ ਦਈਏ।
ਅੱਛਾ, ਸਤੱਤਰ ਦੀ ਵਿੱਚੋਂ ਕੁਛ ਕਰ ਦਈਏ ਮਾਨ, ਪੂਰੇ ਪੰਜ ਪੰਝੱਤਰ ਦੀ ਦੇ ਦਈਏ ਫਿਰ।
ਹਾਂਜੀ, ਕਰ ਦੋ ਤੁਸੀਂ ਆਪ। ਵੇਖ ਲਓ ਜਿੰਨੇ ਦੀ ਮਹੀਂ ਹੈਗੀ, ਤੁਸੀਂ ਆਪ ਹੀ ਕਰ ਲਓ। ਪਝੱਤਰ ਦੀ ਹਰਪ੍ਰੀਤ ਭਾਈ ਜਿਹੜਾ ਝੋਟੀ ਲੈ ਜੂ ਯਾਦ ਕਰੂਗਾ।
ਬਾਕੀ ਇਹ ਕਿ ਕੋਈ ਇੱਥੇ ਆ ਕੇ ਵੇਖ ਕੇ ਖੜੇ, ਸੋਹਣੇ ਕੱਦ ਕਾਠ ਵਾਲੀ ਆ।
ਵੇਖ ਕੇ ਖੜੇ ਪਸੰਦ ਪਸੰਦ ਜ਼ਰੂਰ ਝੋਟੀ ਆਊਗੀ। ਫਿਰ ਹਰਪ੍ਰੀਤ ਭਾਜੀ ਹੋ ਰਿਹਾ ਹੁਣ ਹਜੇ ਬਾਰਾਂ ਦਾ ਟਾਈਮ ਮੇਰੇ ਹਿਸਾਬ ਨਾਲ ਹੋਇਆ ਨਾ, ਪੌਣੇ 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 ਬਾਰਾਂ ਦਾ ਟਾਈਮ ਵੇਖ ਲਓ ਹੋ ਗਿਆ ਨਾ।
ਠੀਕ ਹੈ। ਹਾਂਜੀ ਹਾਂਜੀ, ਸਾਢੇ ਗਿਆਰਾਂ ਪੌਣੇ ਬਾਰਾਂ ਇੱਥੇ ਹੋਏ ਨੇ। ਠੀਕ ਹੈ ਜੀ।
ਇਹ ਚਾਰ ਪੰਜ ਵਜੇ ਆਣ ਕੇ ਕੋਈ ਝੋਟੀ ਵੇਖੇ ਵੀ ਵਾਕਿਆ ਥੱਲੇ ਜਿਹਦਾ ਵਲੈਤਨ ਗਾਂ ਹੁੰਦੀ।
ਠੀਕ ਹੈ ਜੀ।
ਇਹਦੀ ਗਾੜ ਵੀ ਡੇਢ ਕਿਲੋ ਹੋਊਗੀ।
ਠੀਕ ਹੈ।
ਹਾਂਜੀ, ਇੱਕ ਉਧਰ ਵਿਖਾ ਦਿਓ ਹੈਗੀ।
ਤੇ ਹੁਣ ਤੋਂ ਪਹਿਲਾਂ ਉਹ ਵਾਲੀ ਵਿਖਾ ਦਈਏ।
ਅੱਛਾ, ਉਹ ਵਿਖਾ ਲਓ।
ਠੀਕ ਜੀ।
ਹਾਂ, ਇਹ ਵੀ ਟੁੱਕੀ ਜੇ ਵੈੜ।
ਇਹ ਤਿਆਰ ਹੈ ਜਿਹੜੀ।
ਹਾਂਜੀ, ਇਹ ਤਿਆਰ ਹਫਤਾ ਘੜਦੀ ਜੇ।
ਠੀਕ ਹੈ, ਤੋਰੋ ਹਾਂ ਫਿਰ ਇਹਨਾਂ ਵੀ।
ਹਾਂਜੀ, ਇਹ ਵੀ ਤੋਰ ਰਹੇ ਨੇ ਹਰਪ੍ਰੀਤ।
ਇਹ ਤੋਂ ਬਾਅਦ ਤੁਹਾਨੂੰ ਤੋਕੜ ਗੱਭਣ ਦਿਖਾਉਂਦੇ ਆ।
ਲੋਕ ਨਹਾਉਂਦੇ ਨਹੀਂ ਹਰਪ੍ਰੀਤ ਭਾਈ, ਬੜਾ ਗੰਦ ਲਾਇਆ ਜੀ, ਡੇਢ ਘੰਟਾ।
ਠੀਕ ਆ। ਬਾਕੀ ਇਹ ਥੋੜੀ ਸਾਂਭੀ ਵੀ ਘੱਟ ਹੀ ਆ, ਜਿਹੜਾ ਕੋਈ ਸਾਂਭ ਵਾਲਾ ਲੈ ਜਾਊਗਾ ਸਾਰੀਆਂ ਗਰਮੀਆਂ ਇਹਨੇ ਦੁੱਧ ਚੰਗਾ ਚਵਾਈ ਜਾਣਾ।
ਹਾਂ, ਥੋੜੀ ਘੱਟ ਸਾਂਭੀ ਆ, ਲੋਕ ਸਾਂਭਦੇ ਨਹੀਂ। ਸਾਂਭ ਵਾਲਾ ਲੈ ਜੂ। ਬਾਕੀ ਦੁੱਧ ਨੂੰ ਚੰਗੀ ਆ ਵੈੜ, ਥਣ ਭਾਂਡਾ ਬੜਾ ਡਈ ਬਣਾਉਣ।
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਭਾਜੀ ਇਹਨੇ ਨਾ ਕਹਿੰਦੇ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ ਤੇ ਵਾਕਿਆ ਚਵਾਊਗੀ ਜਿੱਦਾਂ ਦੀ ਵੱਛੀ ਆ।
ਅੱਛਾ,
ਵੇਖੋ ਥਣ ਭਾਂਡਾ ਜੇ ਗੂੰਦ ਆਉਂਦੀ ਥਣਾਂ 'ਚ, ਤਿਆਰ ਹੋਣੀ ਆ।
ਠੀਕ ਹੈ ਜੀ, ਤਿਆਰ ਹੋਣੀ ਆ। ਠੀਕ ਹੈ।
ਤੇ ਮੰਨ ਲਓ ਵੀ ਆਪਾਂ ਵੀ ਇੰਨਾ ਕੀ ਮੰਨ ਲਓ ਥੋੜੀ ਜਿਹੀ ਲਿੱਸੀ ਆ, ਤੇਰਾਂ ਚੌਦਾਂ ਕਿਲੋ ਦੀ ਚਵਾਈ ਜਾਊਗੀ ਆਰਾਮ ਨਾਲ ਹੀ।
ਤੇ ਮੁੱਲ ਕਿੰਨਾ?
ਮੁੱਲ ਦਾ ਜਾਇਜ਼ ਹੀ ਆ, ਮੁੱਲ ਇਹਦਾ ਪੈਂਤੀ ਹਜ਼ਾਰ ਜੀ, ਬੱਤੀ ਦੇ ਦਈਏ, ਤੀਹ ਦੇ ਦਈਏ।
ਤੇ ਵਿੱਚ ਮਾਨਤਾਨ ਸਾ ਤੀਹ ਦੀ ਦੇ ਦਈਏ ਫਿਰ, ਕਿਸੇ ਨੇ ਸਾਂਭਣੀ ਸੁੰਭਣੀ ਜਾ ਕੇ।
ਕੋਈ ਨਾ ਵੀਰ, ਥੱਲੇ ਵੇਖੋ ਮਾਰ ਕੇ, ਹਫਤਾ ਖੜੂਗੀ।
ਹਾਂ, ਦੇਖ ਸਕਦੇ ਜੇ ਜੇ ਤਿਆਰ ਹੋਣ ਦੀ ਆ ਜੀ।
ਥਣ ਭਾਂਡਾ ਬੜਾ ਸੋਹਣਾ ਡਈ ਬਣਾਉਣ। ਹਾਂਜੀ ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਫੋਨ ਲਾਊਗਾ, ਹੋਰ ਵੀ ਆਪਾਂ ਮਾਨ ਕਰ ਦਾਂਗੇ ਉਹਦਾ, ਮਾਨ ਕਰਾਂਗੇ ਉਹਦਾ, ਕਿਉਂਕਿ ਬਾਕੀ ਮਾੜੀ ਨਹੀਂ ਆ, ਠੰਡੀ ਸੀਲ ਆ ਤਾਂ ਵੀ ਹਰਪ੍ਰੀਤ ਭਾਜੀ ਵੇਖੋ।
ਬਾਕੀ ਕੋਈ ਆਣ ਕੇ ਪਸੰਦ ਕਰਕੇ ਖੜੇ, ਮਾਨਤਾਨ ਕਰ ਦੋਗੇ ਹਨਾ? ਠੀਕ ਹੈ। ਠੀਕ ਹੈ।
ਹਾਂਜੀ, ਵੇਖੋ ਇੰਨੇ ਨਹੀਂ ਪਛਾਣ ਆਈ ਬੰਨੀ।
ਠੀਕ ਹੈ। ਤੇ ਹੁਣ ਇੱਕ ਆ ਤੋਕੜ ਗੱਭਣ ਵੈੜ ਤੁਹਾਨੂੰ ਦਿਖਾ ਦਈਏ।
ਵੇਖੋ ਕਿੱਡੀ ਨਸਲ ਦੀ ਹਰਪ੍ਰੀਤ ਭਾਜੀ, ਸੋਹਣੀ ਵੇਖੋ ਕਿੱਡੀ
ਕਾਫੀ ਖੂਬਸੂਰਤ ਵੈੜ ਤੁਹਾਨੂੰ ਦਿਖਾਉਣ ਲੱਗੇ ਤੋਕੜ ਗੱਭਣ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ ਤੇ ਮਿਲਕ ਵੀ ਵੀ ਚੰਗੀ ਲੱਗੀ ਹੈ।
ਹਰਪ੍ਰੀਤ ਭਾਜੀ। ਇਹ ਵੱਛੀ ਇਸ ਤਰ੍ਹਾਂ ਬਣਦੀ ਆ ਵੀ ਜਿੱਦਾਂ ਤਾਜੀ ਹੁੰਦੀ ਆ।
ਅੱਛਾ,
ਹਾਂ, ਇਹ ਸਾਢੇ ਸੱਤ ਵਜੇ ਦੀ ਚਵਾਈ ਹੈ ਸਵੇਰੇ।
ਠੀਕ ਆ।
ਇਸ ਤਰ੍ਹਾਂ ਵੀ ਕੋਈ ਕਹਿ ਨਹੀਂ ਸਕਦਾ ਵੀ ਮੰਨ ਲਓ ਇਹ ਧੁੱਪ ਹੋਊਗੀ।
ਅੱਛਾ,
ਇਹਦੇ ਥੱਲੇ ਦੁੱਧ ਵੀ ਲੀਟਰ ਵਾਲਾ ਨੌ ਹੋਊਗਾ, ਆਪਾਂ ਅੱਠ ਕਿਲੋ ਦੱਸਾਂਗੇ।
ਠੀਕ ਆ।
ਹਾਂਜੀ,
ਤੇ ਅੱਠ ਲੀਟਰ ਪੱਕਾ ਦੁੱਧ ਜਿਹੜਾ ਹੈਗਾ,
ਪੱਕਾ ਵਾ ਵੀਰ ਕੋ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਭਾਜੀ ਤਿੰਨਾਂ ਮਹੀਨੇ ਤੋਂ ਪਲੱਸ ਹੀ ਹੈ, ਸਾਢੇ ਤਿੰਨਾਂ ਦੀ, ਤਿੰਨਾਂ ਦੀ, ਸਾਢੇ ਤਿੰਨਾਂ ਦੀ ਜਿਵੇਂ।
ਬਾਕੀ ਇਹ ਕਿ ਜਦੋਂ ਤਾਜ਼ੀ ਹੋਣੀ ਦੁੱਧ ਇੰਨੇ ਵੀ ਚੰਗਾ ਚਵਾਇਆ ਹੋਣਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਮੈਂ ਵਿਖਾ ਵੀ ਦੇਣਾ ਇੱਕ ਮਿੰਟ ਮੀਤੇ ਤਾਂ ਵੈਲ ਫੜਾਈ ਇੱਕ ਮਿੰਟ।
ਤੇ ਉਤਨਾ ਵੀਰ ਜੀ ਚੈੱਕ ਪਾਸ ਦੀ ਗਰੰਟੀ ਪੂਰੀ।
ਹਾਂਜੀ ਹਰਪ੍ਰੀਤ ਭਾਈ, ਚੈੱਕ ਪਾਸ ਚੈੱਕ ਕਰਾ ਕੇ ਫੇਰ ਜੀ।
ਠੀਕ ਆ, ਦਿਖਾਇਓ ਵੀਰ, ਦਿਖਾ ਦਿਓ।
ਹਾਂਜੀ, ਹੈਗਾ ਸਬੂਤ ਵੀ ਆਪਣੇ ਕੋਲ ਆ, ਵੇਖੋ ਡਾਕਟਰ ਸਾਹਿਬ। ਡਾਕਟਰ ਸਾਹਿਬ ਕਿੰਨੇ ਚਿਰ ਦੀ ਜੇ? ਤਿੰਨਾਂ ਮਹੀਨਿਆਂ ਦੀ। ਠੀਕ ਹੈ।
ਠੀਕ ਹੈ ਜੀ। ਬਾਕੀ ਇਹ ਹੈ ਕਿ ਚਲੋ ਕਿਸੇ ਨੂੰ ਭੇਜ ਵੀ ਦੋਗੇ ਤੁਸੀਂ, ਹਨਾ?
ਹਾਂਜੀ, ਭੇਜ ਦਾਂਗੇ। ਹਾਂਜੀ ਹਾਂਜੀ। ਬਾਕੀ ਆਪਣੀ ਗਰੰਟੀ ਫੁੱਲ ਆ, ਕੋਈ ਵੀਰ ਭਰਾ ਨੇ ਚੈੱਕ ਵੀ ਕਰਾਉਣੀ ਆ, ਚੈੱਕ ਕਰਾ ਸਕਦਾ।
ਠੀਕ ਹੈ। ਹਾਂਜੀ,
ਡਾਕਟਰ ਸਾਹਿਬ ਦਾ ਨੰਬਰ ਵੀ ਦੇ ਦਾਂਗੇ ਜਿਹਨਾਂ ਚੈੱਕ ਕੀਤੀ ਆ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ ਇੱਕ ਵਾਰੀ ਇਹਨਾਂ ਨੂੰ।
ਤੋਰ ਦੇਣੇ ਭਾਜੀ।
ਅੱਜ ਲੈ ਆਓ ਜੀ।
ਬਾਕੀ ਹਰਪ੍ਰੀਤ ਭਾਈ ਚੋਣ ਚਵਾ ਬੜਾ ਚੰਗਾ ਸੀਗਾ।
ਬਾਕੀ ਇਹ ਹੈ ਕਿ ਰੰਗ ਰੂਪ ਦੀ ਸੋਹਣੀ ਫੱਬਦੀ ਆ ਜਿਹੜੀ।
ਬਾਕੀ ਹਰਪ੍ਰੀਤ ਭਾਈ ਕੋਈ ਨਿਆਣੇ ਦੀ ਨਹੀਂ ਲੋੜ ਇਹਨੂੰ, ਮੰਨ ਲਓ ਵੀ ਪੂਰੀ ਠੰਡੀ ਸੀ ਜੀ।
ਠੀਕ ਆ। ਤੇ ਠੀਕ ਹੈ ਜੀ।
ਆ ਵੇਖੋ। ਹਾਂਜੀ, ਮੈਂ ਕਹਿੰਦਾ ਪੂਰੀ ਕੋਈ ਕਮੀ ਨਹੀਂ ਹੈਗੀ ਵੱਛੀ ਜੀ ਤੇ।
ਥਣ ਥਣ ਓਕੇ ਪੂਰੇ? ਠੀਕ ਆ।
ਅਠਾਰਾਂ ਕਿਲੋ ਕਹਿੰਦੇ ਪਹਿਲਾਂ ਨੇ ਦੁੱਧ ਚਵਾਇਆ ਜੀ ਤਾਜੀ ਨੇ।
ਠੀਕ ਆ। ਹਾਂ, ਉੱਨੀ ਇੱਕੀ ਥੋੜੀ ਕੁ ਆਪਾਂ ਨੂੰ ਬਾਈ ਜੀ ਲੱਗਦੀ ਨਾ।
ਇਹ ਵੀ ਜੀ ਉਹ ਚ ਡੋਕੇ ਹੋਣਗੇ, ਆ ਵੇਖ ਸਕਦੇ ਜੀ।
ਅੱਛਾ।
ਬਾਕੀ ਕੋਈ ਡੋਕਾ ਡਾਕਾ ਉਹ ਚ ਹੋਊਗਾ।
ਬਾਕੀ ਇਹ ਆ ਕਿ ਚਲੋ ਤੁਸੀਂ ਤੇ ਚੋ ਚੋਈ ਆ, ਹਨਾ?
ਹਾਂ ਹਾਂ, ਨਹੀਂ ਨਹੀਂ, ਆ ਵੇਖੋ, ਕੋਈ ਇੱਧਰ ਬਹਿ ਕੇ ਵੇਖੋ ਹੁਣ, ਕੋਈ ਕਮੀ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਠੀਕ ਹੈ ਜੀ। ਠੀਕ ਆ। ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਭਾਜੀ ਮੁੱਲ ਪੈਂਤੀ ਹਜ਼ਾਰ ਜੀ।
ਅੱਛਾ।
ਹਾਂਜੀ, ਤੁਸੀਂ ਆਪ ਹੀ ਦੱਸ ਦਿਓ,
ਤੇ ਵਿੱਚੋਂ ਕਿੰਨੇ ਮਾਨ ਕਰ ਦੇਣਾ? ਜਾਇਜ਼ ਹੀ ਕਰ ਦਈਏ ਫਿਰ।
ਬੱਤੀ ਦੀ ਲਾਸਟ ਦੇ ਦਾਂਗੇ ਹਰਪ੍ਰੀਤ।
ਇਹ ਵੀ ਫਿਰ ਪੂਰੇ ਤੀਹ ਦੀ ਜਾਂਦੀ ਹੈ। ਤੀਹ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚਲੋ ਹਰਪ੍ਰੀਤ ਭਾਜੀ ਕੋਈ ਨਹੀਂ, ਬਾਕੀ ਜਿਹੜਾ ਵੀ ਤੀਹ ਦੀ ਲੈ ਜਾਊਗਾ ਨਾ ਤੇ ਗਾਂ ਫੇਰ ਵੱਛੀ ਪੰਜਾਹ ਸੱਠ ਹਜ਼ਾਰ ਦੀ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ
ਆ ਵੇਖੋ ਵੱਛੀ ਕਿੱਡੀ ਤਗੜੀ ਲਿਆਂਦੀ ਹਰਪ੍ਰੀਤ ਭਾਜੀ।
ਚੰਗੇ ਕੱਦ ਕਾਠ ਵਾਲੀ ਆ, ਹੈਗੀ ਜਰਸੀ ਆ,
ਹੂੰ ਹਾਂਜੀ
ਪੂਰੀ ਜਵਾਨ ਆ ਜਿਹੜੀ, ਐਚ ਐਫ ਗਾਵਾਂ ਤੋਂ ਵੀ ਉੱਚੀ ਆ ਜਿਹੜੀ।
ਹਾਂਜੀ।
ਸੂਆ ਵੀਰ ਜੀ ਪਹਿਲਾਂ ਹੀ?
ਸੂਆ ਪਹਿਲਾਂ ਹੀ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ, ਰੀਝ ਨਾ ਭਾਜੀ ਸਾਂਭੀ ਜੇ ਤੇ ਬੇਟਾ ਉਹਨਾਂ ਦਾ ਬਾਹਰ ਜਾਣਾ ਸੀ ਤੇ ਉਹਨਾਂ ਫਿਰ ਦੇਤੀ ਸਾਨੂੰ।
ਇਹ ਚੰਗੀ ਕਿ ਰੀਝ ਨਾਲ ਸੰਭੀ ਆ ਨਾ। ਠੀਕ ਹੈ। ਇਹ ਕਿੰਨਾ ਕੁ ਦੁੱਧ ਚਵਾ ਜੂ ਪਹਿਲੇ ਸੂਏ?
ਮੇਰੇ ਹਿਸਾਬ ਨਾਲ ਤੇ ਹਰਪ੍ਰੀਤ ਭਾਈ ਜਿੱਦਾਂ ਤਿਆਰ ਹੋਣ ਡਈ ਆ, ਦੁੱਧ ਵੀਹ ਕਿਲੋ ਦਊਗੀ, ਜਿੱਡੀ ਵੱਛੀ ਨਸਲ ਦੀ ਆ, ਕੱਦ ਵਜਨ ਵਾਲੀ ਆ।
ਤੋਰੋ ਹੈ ਕਰੀ ਨਾ ਫਿਰ।
ਸਤਾਰਾਂ ਅਠਾਰਾਂ ਕਿਲੋ ਤੇ ਆਰਾਮ ਨਾਲ ਦੇਈ ਜਾਊ ਨਾ। ਹੈ ਨੂੰ ਤੋਰ ਦਈਏ ਸਿੱਧੀ ਪਰੇ
ਤੋਰ ਦੋ ਇੱਧਰ ਨੂੰ, ਬਾਹਰ ਨੂੰ ਤੋਰ ਦੋ ਜਿੱਧਰ ਨੂੰ ਮਰਜ਼ੀ।
ਬਾਹਰ ਤੋਰ ਦੇ।
ਅੱਜ ਲੈ ਆਓ।
ਬਾਕੀ ਉਦਾਂ ਵੀ ਠੰਡੀ ਸੀਲ ਆ ਹਰਪ੍ਰੀਤ ਭਾਈ।
ਹਾਂ, ਦੇਖ ਸਕਦੇ, ਬਾਕੀ ਕੱਦ ਕਾਠ ਚੰਗਾ ਵਾ।
ਇਹਦੇ ਵੀਹ ਤਰੀਕ ਨੂੰ ਹੁੰਦੇ ਜੇ ਪੂਰੇ ਨੌ ਮਹੀਨੇ ਹਰਪ੍ਰੀਤ ਭਾਈ।
ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੇ ਕਹਿੰਦੇ,
ਬਾਕੀ ਉੱਤੇ ਵੀ ਪੰਜ ਚਾਰ ਦਿਨ ਖੜੂਗੀ, ਦਿਨ ਵੀਹ ਬਾਈ ਇਹਦੇ ਹੈਗੇ ਜੇ ਸੂਣ।
ਵੀਹ ਬਾਈ ਦਿਨ ਅਜੇ ਖੜਦੀ ਆ।
ਹਾਂਜੀ
ਆਹ ਵਾਲੇ ਮਹੀਨੇ ਦੇ ਵਿੱਚ ਲਾਸਟ ਤੇ ਜਾ ਕੇ ਹੀ ਆ।
ਹਾਂ, ਬੜੀ ਟਿਕਾਣੇ ਸੂਈ।
ਬਾਕੀ ਚੰਗੀ ਤਿਆਰ ਹੋਊਗੀ।
ਹਾਂਜੀ ਹਾਂਜੀ।
ਕੋਈ ਵੀਰ ਇੱਥੇ ਆ ਕੇ ਵੇਖ ਕੇ ਸੌਦਾ ਕਰੇ, ਪਸੰਦ ਆਊਗੀ ਜ਼ਰੂਰ।
ਚੱਲਾਂ। ਹਾਂ, ਬਹੁਤ ਵੱਡੀ ਆ ਵੱਛੀ। ਹਾਂਜੀ ਹਾਂਜੀ।
ਤੇ ਥਣ ਵੀ ਤੁਹਾਨੂੰ ਦਿਖਾ ਦੇ।
ਖਾਣੇ ਵਿਖਾ ਦਿਓ ਹਰਪ੍ਰੀਤ ਭਾਈ।
ਥਣ ਵੀ ਹੁਣ ਤੁਸੀਂ ਹੱਥ ਚ ਆਉਣ ਵਾਲਾ ਚੰਗਾ ਥਣ, ਇੱਕੋ ਜਿਹੇ ਗੈਪ ਤੇ ਥਣ ਆ। ਤੇ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਭਾਜੀ ਇਹ ਕੱਚੀ ਆ ਵੱਛੀ, ਦਿਨ ਵੀਹ ਖੜਦੀ ਆ ਤੇ ਬਾਕੀ ਮੇਰਾ ਤਾਂ ਇਹਦਾ ਫੋਨ ਤੇ ਆਪਾਂ ਕਰ ਲਾਂਗੇ।
ਹਾਂਜੀ, ਠੀਕ ਹੈ। ਚਲੋ ਹੁਣ ਫਿਰ ਸਾਂਭ ਛੱਡ ਕੇ ਦੇ ਦੋਗੇ?
ਹਾਂਜੀ, ਸਾਂਭ ਛੱਡ ਕੇ ਦਵਾਂਗੇ ਕਿ ਬਾਕੀ ਇਹਨੂੰ ਕੋਈ ਗਰਮੀ ਦੀ ਗੱਲ ਵੀ ਨਹੀਂ ਜੇ ਹੈਗੀ, ਹਨਾ?
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਕਿ ਨਹੀਂ? ਇਹ ਗਰਮੀਆਂ ਦੀ ਰੁੱਤ ਵਾਲੀ ਚੀਜ਼ ਆ। ਹਾਂਜੀ ਹਾਂਜੀ, ਠੀਕ ਹੈ ਭਾਜੀ। ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ। ਜਿਹੜੀਆਂ ਸੂਈਆਂ ਵਾ ਉਹ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।